ਲੋਹੜੀ ਦੇ ਤਿਉਹਾਰ ਨੂੰ ਲੈ ਕੇ ਅੰਮ੍ਰਿਤਸਰ ਵਿੱਚ ਫੂਡ ਸੇਫਟੀ ਵਿਭਾਗ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਅੰਮ੍ਰਿਤਸਰ ਸ਼ਹਿਰ ਦੀਆਂ ਵੱਖ-ਵੱਖ ਗੱਚਕ ਵੇਚਣ ਵਾਲੀਆਂ ਦੁਕਾਨਾਂ ਤੇ ਚੈਕਿੰਗ ਕੀਤੀ ਗਈ। ਇਸ ਦੌਰਾਨ ਫੂਡ ਸੇਫਟੀ ਵਿਭਾਗ ਦੇ ਸਹਾਇਕ ਕਮਿਸ਼ਨਰ ਰਜਿੰਦਰਪਾਲ ਸਿੰਘ ਵੱਲੋਂ ਵੱਖ-ਵੱਖ ਦੁਕਾਨਾਂ ਤੇ ਆਪਣੀ ਟੀਮ ਨਾਲ ਪਹੁੰਚ ਕੇ ਜਾਂਚ ਕੀਤੀ ਗਈ ਤੇ ਗੱਚਕ ਦੇ ਸੈਂਪਲ ਭਰੇ ਗਏ। ਇਸ ਮੌਕੇ ਫੂਡ ਸੇਫਟੀ ਵਿਭਾਗ ਦੇ ਸਹਾਇਕ ਕਮਿਸ਼ਨਰ ਦਾ ਕਹਿਣਾ ਸੀ ਕਿ ਲੋਹੜੀ ਦੇ ਤਿਉਹਾਰ ਨੂੰ ਲੈ ਕੇ ਦੁਕਾਨਾਂ ਤੇ ਚੈਕਿੰਗ ਕੀਤੀ ਗਈ ਹੈ।
ਦੇਖੋ, ਅਸੀਂ ਜਿਹੜਾ ਹੈ ਲੋਹੜੀ ਦੇ ਤਿਉਹਾਰ ਨੂੰ ਲੈ ਕੇ ਜਿਹੜਾ ਅਸੀਂ ਦੁਕਾਨਾਂ ਤੇ ਇੰਸਪੈਕਸ਼ਨ ਕਰ ਰਹੇ ਸੀ। ਸੋ ਅਸੀਂ ਇੱਥੇ ਭੜਪੁੰਜਿਆ ਬਾਜ਼ਾਰ ਇੱਕ ਗੱਚਕ ਜਿਹੜੇ ਬਣਾ ਰਹੇ ਆ ਬੰਦੇ, ਉਹਨਾਂ ਤੇ ਅਸੀਂ ਅੱਜ ਪਹੁੰਚ ਕੀਤੀ ਹੈ। ਔਰ ਇਹ ਗੱਚਕ ਜਿਹੜਾ ਸੀ, ਇਹ ਬਹੁਤ ਹੀ ਪੁਰਾਣੇ ਇਹਨਾਂ ਦੀ ਬਿਲਡਿੰਗ ਬਣੀ ਹੋਈ ਹੈ, ਇਹਨਾਂ ਨੇ ਉਹਨਾਂ ਨੂੰ ਰੈਨੋਵੇਟ ਨਹੀਂ ਕੀਤਾ। ਸੋ ਅਸੀਂ ਇਹਨਾਂ ਨੂੰ ਜਿਹੜਾ ਹੈ ਉਸ ਲਈ ਹਦਾਇਤ ਕੀਤੀ ਹੈ ਕਿ ਇਸ ਨੂੰ ਜਿਹੜਾ ਹੈ ਇਹਦੇ ਫਰਸ਼ ਜਿਹੜਾ ਹੈ ਉਹਦੇ ਤੇ ਟਾਈਲਸ ਵਗੈਰਾ ਲਗਾਈ ਜਾਵੇ ਔਰ ਰੋਸ਼ਨੀ ਵੀ ਜ਼ਿਆਦਾ ਹੋਣੀ ਚਾਹੀਦੀ ਹੈ ਔਰ ਇਹ ਜਿਹੜਾ ਸਟੇਨਲੈਸ ਸਟੀਲ ਦਾ ਕੜਾ ਹੈ ਉਸ ਨੂੰ ਯੂਜ਼ ਕੀਤਾ ਜਾਵੇ। ਕਿਸੇ ਹੋਰ ਧਾਤੂ ਦੇ ਕੜੇ ਨੂੰ ਯੂਜ਼ ਕਰਕੇ ਇਹ ਗੱਚਕ ਨੂੰ ਗੋਲ ਕਰ ਰਹੇ ਸੀ। ਔਰ ਇਸ ਦੇ ਨਾਲ ਹੀ ਅਸੀਂ ਇਹਨਾਂ ਨੂੰ ਇਹ ਵੀ ਹਦਾਇਤ ਕੀਤੀ ਹੈ ਕਿ ਜਿਹੜਾ ਵੀ ਸਮਾਨ ਬਣਾਉਣਾ ਹੈ ਉਹ ਹਾਈਜੀਨਿਕ ਔਰ ਸੈਨੀਟਰੀ ਕੰਡੀਸ਼ਨ 'ਚ ਬਣਾਓ ਤੇ ਨਾਲ ਦੀ ਨਾਲ ਸਾਡੇ ਡਿਪਾਰਟਮੈਂਟ ਵੱਲੋਂ ਇੱਕ ਇਹਨਾਂ ਦਾ ਗੱਚਕ ਦਾ ਸੈਂਪਲ ਵੀ ਲੈ ਲਿਆ। ਅਜੇ ਗੱਚਕ ਦਾ ਸੈਂਪਲ ਲਿਆ ਜੀ ਅਸੀਂ ਇਹਨਾਂ ਦਾ।
ਲੋਕਾਂ ਦੀ ਜ਼ਿੰਦਗੀ ਨਾਲ ਕਿੰਨਾ ਕੁ ਖਿਲਵਾੜ ਕੀਤਾ ਜਾ ਰਿਹਾ ਇਹਨਾਂ ਲੋਕਾਂ ਵੱਲੋਂ?
ਦੇਖੋ, ਜਿਹੜੀ ਹਾਈਜੀਨ ਔਰ ਸੈਨੀਟਰੀ ਕੰਡੀਸ਼ਨਸ ਜਿਹੜੇ ਨੇ ਉਹ ਬਿਲਕੁਲ ਠੀਕ ਹੋਣੀਆਂ ਚਾਹੀਦੀਆਂ। ਇਹਨਾਂ ਵੱਲੋਂ ਜਿਹੜਾ ਹਾਈਜੀਨ ਔਰ ਸੈਨੀਟਰੀ ਕੰਡੀਸ਼ਨ ਜਿਹੜੀਆਂ ਉਹ ਠੀਕ ਨਹੀਂ ਸੀ, ਜਿਸ ਕਰਕੇ ਵਿਭਾਗ ਵੱਲੋਂ ਇਹਨਾਂ ਨੂੰ ਇੰਪਰੂਵਮੈਂਟ ਨੋਟਿਸ ਦੇ ਦਿੱਤਾ ਗਿਆ ਹੈ। ਅਸੀਂ ਜਿਹੜਾ ਲੋਕਾਂ ਦੀ ਸਿਹਤ ਨੂੰ ਜਿਹੜਾ ਚੰਗਾ ਸਮਾਨ ਪਹੁੰਚਾਉਣ ਦੇ ਲਈ ਵਚਨਬੱਧ ਹੈ, ਜਿਸ ਦੇ ਤਹਿਤ ਜਿਹੜਾ ਹੈ ਅਸੀਂ ਜਿਹੜਾ ਹੈ ਦੁਕਾਨਾਂ ਦੀ ਚੈਕਿੰਗ ਕਰ ਰਹੇ ਹਾਂ ਔਰ ਨਾਲ ਦੇ ਨਾਲ ਸੈਂਪਲਿੰਗ ਵੀ ਕਰ ਰਹੇ
ਹੁਣ ਤੱਕ ਕਿੰਨੀਆਂ ਦੁਕਾਨਾਂ ਦੇ ਉੱਪਰ ਛਾਪੇਮਾਰੀ ਕੀਤੀ ਗਈ ਹੈ?
ਹਾਂ। ਅਸੀਂ ਹੁਣ ਤੱਕ ਚਾਰ ਪੰਜ ਦੁਕਾਨਾਂ ਜਿਹੜੀਆਂ ਉਹ ਦੇਖ ਲਈਆਂ ਤੇ ਹੋਰ ਵੀ ਅਸੀਂ ਬਾਜ਼ਾਰ ਦੀ ਜਿਹੜੀ ਚੈਕਿੰਗ ਕਰ ਰਹੇ ਹਾਂ।
ਇਸ ਤਰ੍ਹਾਂ ਦੀ ਕਾਲੀ ਭੇਡਾਂ ਨੂੰ ਕੀ ਵਾਰਨਿੰਗ ਦੇਣਾ ਚਾਹੁੰਦੇ ਹੋ ਜੀ?
ਦੇਖੋ, ਸਾਡਾ ਜਿਹੜਾ ਮੇਨ ਮਕਸਦ ਹੈ ਉਹ ਇਹ ਹੈ ਕਿ ਅਸੀਂ ਜਿਹੜਾ ਹੈ ਇਹਨਾਂ ਨੂੰ ਸੁਧਾਰਨਾ ਹੈ, ਕਿਉਂਕਿ ਇਹ ਜਿਹੜਾ ਹੈ ਇਹ ਆਪਣੀ ਜਿਹੜੀ ਹੈ ਚੀਜ਼ਾਂ ਦੇ ਵਿੱਚ ਸੁਧਾਰ ਨਹੀਂ ਲਿਆ ਰਹੇ। ਪੁਰਾਣੇ ਤਰੀਕੇ ਦੇ ਨਾਲ ਹੀ ਪੁਰਾਣਾ ਹੀ ਇਹਨਾਂ ਦਾ ਜਿਹੜਾ ਸੈਟਅਪ ਲੱਗਿਆ ਹੋਇਆ ਹੈ ਉਸ ਨੂੰ ਇਹ ਯੂਜ਼ ਕਰੀ ਜਾ ਰਹੇ ਹੈ, ਜਿਸ ਕਰਕੇ ਅਸੀਂ ਇਹਨਾਂ ਨੂੰ ਕਿਹਾ ਹੈ ਕਿ ਇਹਨੂੰ ਸਾਰੇ ਸੈਟਅਪ ਨੂੰ ਚੇਂਜ ਕਰਕੇ ਇਸ ਨੂੰ ਅਪਡੇਟ ਕੀਤਾ ਜਾਵੇ ਔਰ ਨਵਾਂ ਸੈਟਅਪ ਲਗਾ ਕੇ ਜਿਹੜਾ ਹੈ ਇਹ ਗੱਚਕ ਤਿਆਰ ਕੀਤਾ।
ਕੋਈ ਸ਼ਹਿਰ ਵਾਸੀਆਂ ਨੂੰ, ਦੁਕਾਨਦਾਰਾਂ ਨੂੰ, ਫੈਕਟਰੀ ਮਾਲਕਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਹਾਂ, ਮੇਰੀ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਹੈ ਔਰ ਦੁਕਾਨਦਾਰਾਂ ਨੂੰ ਖਾਸ ਤੌਰ ਤੇ ਅਪੀਲ ਹੈ ਕਿ ਜਿਹੜਾ ਵੀ ਤੁਸੀਂ ਸਮਾਨ ਬਣਾ ਰਹੇ ਹੋ ਖਾਣ ਪੀਣ ਦਾ ਔਰ ਜਿਵੇਂ ਤਿਉਹਾਰ ਹੈ ਲੋਹੜੀ ਦਾ, ਜੋ ਵੀ ਤੁਸੀਂ ਸਮਾਨ ਬਣਾ ਰਹੇ ਹੋ ਇਸ ਨੂੰ ਸਹੀ ਤੇ ਸਾਫ਼ ਸੁਥਰੇ ਹਾਈਜੀਨਿਕ ਕੰਡੀਸ਼ਨਸ ਦੇ ਵਿੱਚ ਬਣਾਓ ਤਾਂ ਜੋ ਲੋਕਾਂ ਤੱਕ ਸਹੀ ਮਿਆਰ ਦੀਆਂ ਚੀਜ਼ਾਂ ਪਹੁੰਚ ਸਕਣ।
ਸਰ, ਜਿੱਥੇ ਗੱਚਕ ਰੋਲ ਸਾਂਚੇ ਨਾਲ ਕਰ ਰਹੇ ਹੋ, ਨਾਲ ਹੀ ਬੂਟ ਪਾ ਕੇ, ਚੱਪਲਾਂ ਪਾ ਕੇ ਵੀ ਬੈਠੇ ਹੋ ਨਾਲ ਹੀ ਬਿਲਕੁਲ ਤੁਹਾਡੇ ਸਾਹਮਣੇ ਹੁਣ ਵੀ ਚੱਪਲਾਂ ਪਾ ਕੇ ਬੈਠੇ
ਗੰਦਗੀ ਬੜੀ ਦੇਖੀ।
ਇਸ ਲਈ ਅਸੀਂ ਇਹਨਾਂ ਨੂੰ ਨੋਟਿਸ ਇਸ਼ੂ ਕੀਤਾ ਹੈ ਜੀ, ਇਸੇ ਚੀਜ਼ ਨੂੰ ਲੈ ਕੇ ਨੋਟਿਸ ਇਸ਼ੂ ਕੀਤਾ ਹੈ ਤੇ ਜਵਾਬ ਦੇਣਗੇ ਉਸ ਤੋਂ ਬਾਅਦ।
ਜੋ ਵੀ ਹੈ ਬੰਦੀ।
Bureau report, GKR TV. Lohri ਦੇ ਤਿਉਹਾਰ ਨੂੰ ਲੈ ਕੇ ਅੰਮ੍ਰਿਤਸਰ ਵਿੱਚ ਫੂਡ ਸੇਫਟੀ ਵਿਭਾਗ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਅੰਮ੍ਰਿਤਸਰ ਸ਼ਹਿਰ ਦੀਆਂ ਵੱਖ-ਵੱਖ ਗੱਚਕ ਵੇਚਣ ਵਾਲੀਆਂ ਦੁਕਾਨਾਂ ਤੇ ਚੈਕਿੰਗ ਕੀਤੀ ਗਈ। ਇਸ ਦੌਰਾਨ ਫੂਡ ਸੇਫਟੀ ਵਿਭਾਗ ਦੇ ਸਹਾਇਕ ਕਮਿਸ਼ਨਰ ਰਜਿੰਦਰਪਾਲ ਸਿੰਘ ਵੱਲੋਂ ਵੱਖ-ਵੱਖ ਦੁਕਾਨਾਂ ਤੇ ਆਪਣੀ ਟੀਮ ਨਾਲ ਪਹੁੰਚ ਕੇ ਜਾਂਚ ਕੀਤੀ ਗਈ ਤੇ ਗੱਚਕ ਦੇ ਸੈਂਪਲ ਭਰੇ ਗਏ। ਇਸ ਮੌਕੇ ਫੂਡ ਸੇਫਟੀ ਵਿਭਾਗ ਦੇ ਸਹਾਇਕ ਕਮਿਸ਼ਨਰ ਦਾ ਕਹਿਣਾ ਸੀ ਕਿ ਲੋਹੜੀ ਦੇ ਤਿਉਹਾਰ ਨੂੰ ਲੈ ਕੇ ਦੁਕਾਨਾਂ ਤੇ ਚੈਕਿੰਗ ਕੀਤੀ ਗਈ ਹੈ।
ਦੇਖੋ, ਅਸੀਂ ਜਿਹੜਾ ਹੈ ਲੋਹੜੀ ਦੇ ਤਿਉਹਾਰ ਨੂੰ ਲੈ ਕੇ ਜਿਹੜਾ ਅਸੀਂ ਦੁਕਾਨਾਂ ਤੇ ਇੰਸਪੈਕਸ਼ਨ ਕਰ ਰਹੇ ਸੀ। ਸੋ ਅਸੀਂ ਇੱਥੇ ਭੜਪੁੰਜਿਆ ਬਾਜ਼ਾਰ ਇੱਕ ਗੱਚਕ ਜਿਹੜੇ ਬਣਾ ਰਹੇ ਆ ਬੰਦੇ, ਉਹਨਾਂ ਤੇ ਅਸੀਂ ਅੱਜ ਪਹੁੰਚ ਕੀਤੀ ਹੈ। ਔਰ ਇਹ ਗੱਚਕ ਜਿਹੜਾ ਸੀ, ਇਹ ਬਹੁਤ ਹੀ ਪੁਰਾਣੇ ਇਹਨਾਂ ਦੀ ਬਿਲਡਿੰਗ ਬਣੀ ਹੋਈ ਹੈ, ਇਹਨਾਂ ਨੇ ਉਹਨਾਂ ਨੂੰ ਰੈਨੋਵੇਟ ਨਹੀਂ ਕੀਤਾ। ਸੋ ਅਸੀਂ ਇਹਨਾਂ ਨੂੰ ਜਿਹੜਾ ਹੈ ਉਸ ਲਈ ਹਦਾਇਤ ਕੀਤੀ ਹੈ ਕਿ ਇਸ ਨੂੰ ਜਿਹੜਾ ਹੈ ਇਹਦੇ ਫਰਸ਼ ਜਿਹੜਾ ਹੈ ਉਹਦੇ ਤੇ ਟਾਈਲਸ ਵਗੈਰਾ ਲਗਾਈ ਜਾਵੇ ਔਰ ਰੋਸ਼ਨੀ ਵੀ ਜ਼ਿਆਦਾ ਹੋਣੀ ਚਾਹੀਦੀ ਹੈ ਔਰ ਇਹ ਜਿਹੜਾ ਸਟੇਨਲੈਸ ਸਟੀਲ ਦਾ ਕੜਾ ਹੈ ਉਸ ਨੂੰ ਯੂਜ਼ ਕੀਤਾ ਜਾਵੇ। ਕਿਸੇ ਹੋਰ ਧਾਤੂ ਦੇ ਕੜੇ ਨੂੰ ਯੂਜ਼ ਕਰਕੇ ਇਹ ਗੱਚਕ ਨੂੰ ਗੋਲ ਕਰ ਰਹੇ ਸੀ। ਔਰ ਇਸ ਦੇ ਨਾਲ ਹੀ ਅਸੀਂ ਇਹਨਾਂ ਨੂੰ ਇਹ ਵੀ ਹਦਾਇਤ ਕੀਤੀ ਹੈ ਕਿ ਜਿਹੜਾ ਵੀ ਸਮਾਨ ਬਣਾਉਣਾ ਹੈ ਉਹ ਹਾਈਜੀਨਿਕ ਔਰ ਸੈਨੀਟਰੀ ਕੰਡੀਸ਼ਨ 'ਚ ਬਣਾਓ ਤੇ ਨਾਲ ਦੀ ਨਾਲ ਸਾਡੇ ਡਿਪਾਰਟਮੈਂਟ ਵੱਲੋਂ ਇੱਕ ਇਹਨਾਂ ਦਾ ਗੱਚਕ ਦਾ ਸੈਂਪਲ ਵੀ ਲੈ ਲਿਆ। ਅਜੇ ਗੱਚਕ ਦਾ ਸੈਂਪਲ ਲਿਆ ਜੀ ਅਸੀਂ ਇਹਨਾਂ ਦਾ।
ਲੋਕਾਂ ਦੀ ਜ਼ਿੰਦਗੀ ਨਾਲ ਕਿੰਨਾ ਕੁ ਖਿਲਵਾੜ ਕੀਤਾ ਜਾ ਰਿਹਾ ਇਹਨਾਂ ਲੋਕਾਂ ਵੱਲੋਂ?
ਦੇਖੋ, ਜਿਹੜੀ ਹਾਈਜੀਨ ਔਰ ਸੈਨੀਟਰੀ ਕੰਡੀਸ਼ਨਸ ਜਿਹੜੇ ਨੇ ਉਹ ਬਿਲਕੁਲ ਠੀਕ ਹੋਣੀਆਂ ਚਾਹੀਦੀਆਂ। ਇਹਨਾਂ ਵੱਲੋਂ ਜਿਹੜਾ ਹਾਈਜੀਨ ਔਰ ਸੈਨੀਟਰੀ ਕੰਡੀਸ਼ਨ ਜਿਹੜੀਆਂ ਉਹ ਠੀਕ ਨਹੀਂ ਸੀ, ਜਿਸ ਕਰਕੇ ਵਿਭਾਗ ਵੱਲੋਂ ਇਹਨਾਂ ਨੂੰ ਇੰਪਰੂਵਮੈਂਟ ਨੋਟਿਸ ਦੇ ਦਿੱਤਾ ਗਿਆ ਹੈ। ਅਸੀਂ ਜਿਹੜਾ ਲੋਕਾਂ ਦੀ ਸਿਹਤ ਨੂੰ ਜਿਹੜਾ ਚੰਗਾ ਸਮਾਨ ਪਹੁੰਚਾਉਣ ਦੇ ਲਈ ਵਚਨਬੱਧ ਹੈ, ਜਿਸ ਦੇ ਤਹਿਤ ਜਿਹੜਾ ਹੈ ਅਸੀਂ ਜਿਹੜਾ ਹੈ ਦੁਕਾਨਾਂ ਦੀ ਚੈਕਿੰਗ ਕਰ ਰਹੇ ਹਾਂ ਔਰ ਨਾਲ ਦੇ ਨਾਲ ਸੈਂਪਲਿੰਗ ਵੀ ਕਰ ਰਹੇ
ਹੁਣ ਤੱਕ ਕਿੰਨੀਆਂ ਦੁਕਾਨਾਂ ਦੇ ਉੱਪਰ ਛਾਪੇਮਾਰੀ ਕੀਤੀ ਗਈ ਹੈ?
ਹਾਂ। ਅਸੀਂ ਹੁਣ ਤੱਕ ਚਾਰ ਪੰਜ ਦੁਕਾਨਾਂ ਜਿਹੜੀਆਂ ਉਹ ਦੇਖ ਲਈਆਂ ਤੇ ਹੋਰ ਵੀ ਅਸੀਂ ਬਾਜ਼ਾਰ ਦੀ ਜਿਹੜੀ ਚੈਕਿੰਗ ਕਰ ਰਹੇ ਹਾਂ।
ਇਸ ਤਰ੍ਹਾਂ ਦੀ ਕਾਲੀ ਭੇਡਾਂ ਨੂੰ ਕੀ ਵਾਰਨਿੰਗ ਦੇਣਾ ਚਾਹੁੰਦੇ ਹੋ ਜੀ?
ਦੇਖੋ, ਸਾਡਾ ਜਿਹੜਾ ਮੇਨ ਮਕਸਦ ਹੈ ਉਹ ਇਹ ਹੈ ਕਿ ਅਸੀਂ ਜਿਹੜਾ ਹੈ ਇਹਨਾਂ ਨੂੰ ਸੁਧਾਰਨਾ ਹੈ, ਕਿਉਂਕਿ ਇਹ ਜਿਹੜਾ ਹੈ ਇਹ ਆਪਣੀ ਜਿਹੜੀ ਆ ਚੀਜ਼ਾਂ ਦੇ ਵਿੱਚ ਸੁਧਾਰ ਨਹੀਂ ਲਿਆ ਰਹੇ। ਪੁਰਾਣੇ ਤਰੀਕੇ ਦੇ ਨਾਲ ਹੀ ਪੁਰਾਣਾ ਹੀ ਇਹਨਾਂ ਦਾ ਜਿਹੜਾ ਸੈਟਅਪ ਲੱਗਿਆ ਹੋਇਆ ਹੈ ਉਸ ਨੂੰ ਇਹ ਯੂਜ਼ ਕਰੀ ਜਾ ਰਹੇ ਹੈ, ਜਿਸ ਕਰਕੇ ਅਸੀਂ ਇਹਨਾਂ ਨੂੰ ਕਿਹਾ ਹੈ ਕਿ ਇਹਨੂੰ ਸਾਰੇ ਸੈਟਅਪ ਨੂੰ ਚੇਂਜ ਕਰਕੇ ਇਸ ਨੂੰ ਅਪਡੇਟ ਕੀਤਾ ਜਾਵੇ ਔਰ ਨਵਾਂ ਸੈਟਅਪ ਲਗਾ ਕੇ ਜਿਹੜਾ ਹੈ ਇਹ ਗੱਚਕ ਤਿਆਰ ਕੀਤਾ।
ਕੋਈ ਸ਼ਹਿਰ ਵਾਸੀਆਂ ਨੂੰ, ਦੁਕਾਨਦਾਰਾਂ ਨੂੰ, ਫੈਕਟਰੀ ਮਾਲਕਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ?
ਹਾਂ, ਮੇਰੀ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਹੈ ਔਰ ਦੁਕਾਨਦਾਰਾਂ ਨੂੰ ਖਾਸ ਤੌਰ ਤੇ ਅਪੀਲ ਹੈ ਕਿ ਜਿਹੜਾ ਵੀ ਤੁਸੀਂ ਸਮਾਨ ਬਣਾ ਰਹੇ ਹੋ ਖਾਣ ਪੀਣ ਦਾ ਔਰ ਜਿਵੇਂ ਤਿਉਹਾਰ ਹੈ ਲੋਹੜੀ ਦਾ, ਜੋ ਵੀ ਤੁਸੀਂ ਸਮਾਨ ਬਣਾ ਰਹੇ ਹੋ ਇਸ ਨੂੰ ਸਹੀ ਤੇ ਸਾਫ਼ ਸੁਥਰੇ ਹਾਈਜੀਨਿਕ ਕੰਡੀਸ਼ਨਸ ਦੇ ਵਿੱਚ ਬਣਾਓ ਤਾਂ ਜੋ ਲੋਕਾਂ ਤੱਕ ਸਹੀ ਮਿਆਰ ਦੀਆਂ ਚੀਜ਼ਾਂ ਪਹੁੰਚ ਸਕਣ।
ਸਰ, ਜਿੱਥੇ ਗੱਚਕ ਰੋਲ ਸਾਂਚੇ ਨਾਲ ਕਰ ਰਹੇ ਹੋ, ਨਾਲ ਹੀ ਬੂਟ ਪਾ ਕੇ, ਚੱਪਲਾਂ ਪਾ ਕੇ ਵੀ ਬੈਠੇ ਹੋ ਨਾਲ ਹੀ ਬਿਲਕੁਲ ਉਹਦੇ ਤੁਹਾਡੇ ਸਾਹਮਣੇ ਹੁਣ ਵੀ ਚੱਪਲਾਂ ਪਾ ਕੇ ਬੈਠੇ
ਗੰਦਗੀ ਬੜੀ ਦੇਖੀ।
ਇਸ ਲਈ ਅਸੀਂ ਇਹਨਾਂ ਨੂੰ ਨੋਟਿਸ ਇਸ਼ੂ ਕੀਤਾ ਹੈ ਜੀ, ਇਸੇ ਚੀਜ਼ ਨੂੰ ਲੈ ਕੇ ਨੋਟਿਸ ਇਸ਼ੂ ਕੀਤਾ ਹੈ ਤੇ ਜਵਾਬ ਦੇਣਗੇ, ਉਸ ਤੋਂ ਬਾਅਦ ਕਾਰਵਾਈ ਜੋ ਵੀ ਹੈ ਬਣਦੀ।
ਹੋ।
Bureau report, GKR TV.